ਸੋ ਦੇਖ ਸਕਦੇ ਹੋ ਤੁਸੀਂ, ਗੁਲਾਬ ਸਿੱਧੂ ਜਿਹੜੇ ਨੇ Fortis ਹਸਪਤਾਲ ਪਹੁੰਚੇ ਨੇ, ਨਾਲ ਜੀ ਖਾਨ ਵੀ ਨੇ ਤੇ ਆਪਣੀ ਟੀਮ ਦੇ ਨਾਲ ਉਹਨਾਂ ਦਾ ਹਾਲਚਾਲ ਪੁੱਛਣ ਦੇ ਲਈ ਪਹੁੰਚੇ। ਤੁਸੀਂ ਵੇਖ ਸਕਦੇ ਹੋ ਗਿੱਲ ਰੌਂਤਿਆ ਤੇ ਗੁਲਾਬ ਸਿੱਧੂ, ਜੀ ਖਾਨ, ਸਾਰੇ ਆਪਣੀ ਟੀਮ ਦੇ ਨਾਲ, ਹੈਪੀ ਰਾਏ ਕੋਟੀ, ਸਭ। ਤੁਸੀਂ ਵੇਖ ਸਕਦੇ ਹੋ ਕਿ ਗੁਲਾਬ ਸਿੱਧੂ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਇਮੋਸ਼ਨਲ ਹੋ ਰਹੇ ਨੇ, ਭਾਵੁਕ ਹੋ ਰਹੇ ਨੇ। ਹੁਣੇ ਇਸ ਵਕਤ ਉਹ ਰਾਜਵੀਰ ਜਵੰਦਾ ਨੂੰ ਜਿਹੜਾ ਇਹ ਮਿਲ ਕੇ ਆਏ ਨੇ। ਵੈਂਟੀਲੇਟਰ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਇਸ ਵਕਤ ਵੈਂਟੀਲੇਟਰ ਤੇ ਨੇ ਤੇ ਗੁਲਾਬ ਸਿੱਧੂ ਜਿਹੜੇ ਨੇ ਭਾਵੁਕ ਹੋ ਗਏ ਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਉਹ ਭਾਵੁਕ ਹੁੰਦੇ ਰੋਂਦੇ ਹੋਏ ਇੱਥੋਂ ਦੀ ਗਏ ਨੇ। ਜੀ ਖਾਨ ਵੀ ਜਿਹੜੇ ਨੇ ਇੱਥੋਂ ਨਿਕਲੇ ਨੇ। ਤਾਂ ਲਗਾਤਾਰ ਕਲਾਕਾਰ ਜਿਹੜੇ ਨੇ ਆਪਣੇ ਭਾਈ, ਆਪਣੇ ਦੋਸਤ ਰਾਜਵੀਰ ਜਵੰਦਾ ਜੀ ਦਾ ਹਾਲ ਚਾਲ ਪੁੱਛਣ ਦੇ ਲਈ ਇੱਥੇ ਪਹੁੰਚੇ ਸੀ। ਉਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖ ਗੁਲਾਬ ਸਿੱਧੂ ਦੇ ਵੀ ਹੰਝੂ ਨਹੀਂ ਰੁਕੇ। ਵੇਖ ਸਕਦੇ ਹੋ ਗਿੱਲ ਰੌਂਤਾ ਤੇ ਹੋਰ ਵੀ ਕਈ ਕਲਾਕਾਰ ਜਿਹੜੇ ਨੇ ਇੱਥੇ ਰਾਜਵੀਰ ਜਵੰਦਾ ਦਾ ਹਾਲ ਚਾਲ ਪੁੱਛਣ ਦੇ ਲਈ ਪਹੁੰਚੇ ਨੇ। ਹਰ ਕੋਈ ਭਾਵੁਕ ਹੈ ਤੇ ਤੁਸੀਂ ਲਗਾਤਾਰ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ Fortis ਹਸਪਤਾਲ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਲਾਕਾਰ ਜਿਹੜੇ ਨੇ ਲਗਾਤਾਰ, ਤੁਸੀਂ ਵੇਖ ਸਕਦੇ ਹੋ ਹੈਪੀ ਰਾਏ ਕੋਟੀ ਜਿਹੜੇ ਨੇ ਉਹਨਾਂ ਦੀ ਗੱਡੀ ਵੀ ਹੁਣੇ ਹੀ ਇੱਥੋਂ ਨਿਕਲੀ ਹੈ। ਲਗਾਤਾਰ ਕਲਾਕਾਰ ਜਿਹੜੇ ਨੇ ਪਹੁੰਚ ਰਹੇ ਨੇ ਆਪਣੇ ਦੋਸਤ, ਆਪਣੇ ਮਿੱਤਰ, ਆਪਣੇ ਭਾਈ ਰਾਜਵੀਰ ਜਵੰਦਾ ਦਾ ਹਾਲ ਚਾਲ ਪੁੱਛਣ ਦੇ ਲਈ। ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਸਪਾਈਨਲ ਦੇ ਵਿੱਚ ਵੀ ਜਿਹੜੀ ਹੈ ਇੰਜਰੀ ਹੋਈ ਹੈ, ਸਿਰ ਤੇ ਗੰਭੀਰ ਸੱਟ ਲੱਗੀ ਹੈ ਤੇ ਹੋਰ ਵੀ ਕਈ ਸੱਟਾਂ ਦੱਸੀਆਂ ਜਾ ਰਹੀਆਂ ਹੈ। ਤੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਕਾਰਡਿਕ ਅਟੈਕ ਆਉਣ ਤੋਂ ਬਾਅਦ ਉਹਨਾਂ ਨੂੰ Fortis ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਲਗਾਤਾਰ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ Fortis ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਕਾਫੀ ਗੰਭੀਰ ਹਾਲਤ ਜਿਹੜੀ ਹੈ ਉਹਨਾਂ ਦੀ ਦੱਸੀ ਜਾ ਰਹੀ ਹੈ। ਡਾਕਟਰਾਂ ਵੱਲੋਂ ਲਗਾਤਾਰ ਜਿਹੜੀ ਹੈ ਅਪਡੇਟ ਦਿੱਤੀ ਗਈ Fortis ਹਸਪਤਾਲ ਦੇ ਡਾਕਟਰਾਂ ਵੱਲੋਂ ਕਿ ਉਹਨਾਂ ਦੇ ਸਪਾਈਨਲ ਦੇ ਵਿੱਚ ਜਿਹੜੀ ਹੈ ਸੱਟ ਲੱਗੀ, ਸਿਰ ਤੇ ਜਿਹੜੀ ਹੈ ਗੰਭੀਰ ਸੱਟ ਲੱਗੀ। ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ, ਜਿੱਥੇ ਕਿ ਕਾਰਡਿਕ ਅਟੈਕ ਆਉਣ ਤੋਂ ਬਾਅਦ Fortis ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਗਿਆ। ਇੱਥੇ ਲਗਾਤਾਰ ਇਲਾਜ ਚੱਲ ਰਿਹਾ ਹੈ।
ਤੇ ਉਸ ਵਕਤ ਦੇਖਿਆ ਕਿ ਗਿੱਪੀ ਗਰੇਵਾਲ, ਜਸਬੀਰ ਜੱਸੀ, ਪ੍ਰਿੰਸ ਕਵਲਜੀਤ, ਹਰ ਕੋਈ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਇੱਥੇ ਪਹੁੰਚਿਆ। ਅਤੇ ਹੁਣ ਤੁਸੀਂ ਵੇਖਿਆ ਕਿ ਗੁਲਾਬ ਸਿੱਧੂ ਜਿਹੜੇ ਨੇ, ਜੀ ਖਾਨ ਹੋ ਗਏ, ਹੈਪੀ ਰਾਏਕੋਟੀ, ਉਹ ਵੀ ਸਾਰੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਇੱਥੇ ਪਹੁੰਚੇ ਸੀਗੇ ਤੇ ਗੁਲਾਬ ਸਿੱਧੂ ਉਹਨਾਂ ਦਾ ਹਾਲ ਚਾਲ ਦੇਖ ਕੇ ਆਏ ਨੇ, ਉਹਨਾਂ ਦੀ ਹਾਲਤ ਦੇਖ ਕੇ ਆਏ ਨੇ ਤੇ ਜਿਸ ਦੇ ਚੱਲਦੇ ਉਹ ਕਾਫੀ ਭਾਵੁਕ ਹੋ ਗਏ। ਗੱਡੀ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਸੀ। ਸੋ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਈਵ ਤਸਵੀਰਾਂ, ਤਾਂ ਬਣੇ ਰਹੋ Rozana Spokesman ਦੇ ਨਾਲ। ਮੈਨੂੰ ਦਿਓ ਇਜਾਜ਼ਤ, ਮੈਂ ਸਿਮਰਨ, ਕੈਮਰਾਮੈਨ ਬਿੰਦੇਸ਼ ਦੇ ਨਾਲ।